ਮੇਰਾ ਨਾਂ ਜੀ ਜੈ ਸਿੰਘ, ਪਿੰਡ ਭੰਗਚੜੀ ਦਾ ਰਹਿਣ ਵਾਲਾ ਜੀ।
ਕਿ ਕੀ ਘਟਨਾ ਵਾਪਰੀ ਹੈ ਜੀ ਤੁਹਾਡੇ ਨਾਲ?
ਘਟਨਾ ਜੀ ਅਚਾਨਕ ਕੱਲ੍ਹ ਸ਼ਾਮ ਨੂੰ ਜੀ ਉੱਪਰ ਛੱਤ ਬੱਚੇ ਦੇ ਡਿੱਗਾ ਪਈ।
ਕੋਈ ਮੀਂਹ ਵਗੈਰਾ ਪਿਆ ਸੀ ਇਸ ਤੋਂ ਪਹਿਲਾਂ?
ਹਾਂਜੀ, ਇਹ ਮੀਂਹ ਦੀ ਵਜ੍ਹਾ ਕਾਰਨ ਹੀ ਹੈ ਜੀ। ਪਿੱਛੋਂ ਬਰਸਾਤਾਂ ਦੋ ਤਿੰਨ ਹੋਈਆਂ ਜੀ, ਉਹਦੀ ਵਜ੍ਹਾ ਕਾਰਨ ਹੀ ਕੰਡਮ ਹੋਈ ਹੈ ਜੀ ਛੱਤ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਜੀ ਪ੍ਰਾਈਵੇਟ ਜੋਬ ਕਰਦਾ ਜੀ ਸਿਹਤੀ ਮਿੱਲ ਦੇ ਵਿੱਚ।
ਕੀ ਨੁਕਸਾਨ ਹੋਇਆ ਛੱਤ ਨਾਲ?
ਬੱਚਾ ਮੇਰਾ ਜੀ ਇੱਕ ਐਕਸਪਾਇਰ ਹੋ ਗਿਆ ਛੋਟਾ ਜੀ।
ਕਿੰਨੀ ਉਮਰ ਏਜ ਸੀ ਬੱਚੇ ਦੀ?
ਤਿੰਨ ਸਾਲ ਦਾ, ਤਿੰਨਾਂ ਸਾਲਾਂ ਦੀ ਹੈ ਜੀ।
ਕੀ ਅਪੀਲ ਕਰਨੀ ਚਾਹੋਗੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ?
ਮੇਰਾ ਨਾਮ ਓਂਕਾਰ ਸਿੰਘ ਹੈ ਜੀ, ਪਿੰਡ ਭੰਗਚੜੀ ਦੇ ਰਹਿਣ ਵਾਲਾ ਜੀ।
ਵੀਰ ਜੀ, ਕੀ ਗ- ਘਟਨਾ ਵਾਪਰੀ ਪਿੰਡ 'ਚ?
ਇਹ ਰਾਤੀ ਬਾਈ ਜੀ ਆ ਸਾਡੇ ਵੀਰ, ਛੋਟੇ ਵੀਰ ਜੱਜ ਸਿੰਘ ਜੀ, ਇਹ ਇੱਕ ਦਿਹਾੜੀ ਮਜ਼ਦੂਰੀ ਵਿਚਾਰੇ ਮਿੱਲ ਦੇ ਵਿੱਚ ਕਰਦੇ ਆ ਜੀ। ਤਾਂ ਪਿਛਲੇ ਪਰਸੋਂ ਜਿਹੜਾ ਮੀਂਹ ਪਿਆ ਜੀ ਤੇ ਉਹਦੇ ਕਾਰਨ ਇਹਦੀ ਛੱਤ ਕੰਡਮ ਹੋ ਚੁੱਕੀ ਸੀ। ਤਾਂ ਇਸ ਦੇ ਕਾਰਨ ਰਾਤ ਵਿਚਾਰਾ ਕੋਈ ਪੰਨਾ ਪੁੰਨਾ ਪਾਉਣ ਦੇਖਿਆ ਇਹਨੇ ਤਾਂ ਬੱਚੇ ਦੇ ਥੱਲੇ ਸੀਗੇ, ਤਾਂ ਇਸ ਕਰਕੇ ਇਹਦੀ ਇੱਕ ਗੁੜੀਆ ਸੀ ਤਿੰਨ ਕੁ ਸਾਲ ਦੇ ਕਰੀਬ, ਤਾਂ ਉਸ ਦੀ ਡੈਥ ਹੋ ਚੁੱਕੀ ਹੈ ਜੀ।
ਕੋਈ ਮੁਆਵਜ਼ੇ ਵਗੈਰਾ ਮਿਲੇ ਕਿ ਕੋਠੇ ਵਗੈਰਾ ਪਾਉਣ ਨੂੰ ਸਰਕਾਰਾਂ ਕਹਿੰਦੀਆਂ ਵੀ ਅਸੀਂ ਪੈਸਾ?
ਨਹੀਂ ਜੀ, ਕੇਰਾਂ ਲਿਖ ਕੇ ਲੈ ਕੇ ਗਏ ਸਾਡੇ ਅਮ, ਪਿੰਡ ਦੀ ਨਵੀਂ ਪੰਚਾਇਤ ਨੇ। ਅਸੀਂ ਸਰਕਾਰ ਤੋਂ ਇਹੀ ਚਾਹੁੰਦੇ ਹਾਂ ਕਿ ਜੇਕਰ ਪਹਿਲਾਂ ਕੋਠੇ ਆਏ ਹੁੰਦੇ ਤਾਂ ਅੱਜ ਵਿਚਾਰੇ ਦੇ ਨਾਲ ਇਹ ਐਡਾ ਵੱਡਾ ਹਾਦਸਾ ਨਾ ਵਾਪਰਦਾ। ਤਾਂ ਅਸੀਂ ਇਹੀ ਉਮੀਦ ਕਰਦੇ ਹਾਂ ਸਰਕਾਰ ਨੂੰ ਕਿ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ।